ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ ਦੇ ਵਸਨੀਕ ਹੜ੍ਹ ਪੀੜਤ ਅਸ਼ੋਕ ਸਿੰਘ ਨੇ ਹਾਲ ਹੀ ਵਿੱਚ ਆਏ ਹੜ੍ਹਾਂ ਦੇ ਕਾਰਨ ਭਾਰੀ ਨੁਕਸਾਨ ਝੱਲਿਆ ਤੇ ਆਪਣੀ ਧੀ ਦੇ ਵਿਆਹ ਦੇ ਸਿਲਸਿਲੇ ਦੇ ਵਿੱਚ ਆਰਥਿਕ ਤੰਗੀ ਚਲਦਿਆਂ ਮਦਦ ਦੀ ਅਪੀਲ ਕੀਤੀ ਹੈ। ਉਸ ਦਾ ਕਹਿਣਾ ਸੀ ਕਿ ਹੜ੍ਹ ਦੌਰਾਨ ਉਸ ਦੇ ਘਰ ਦਾ ਭਾਰੀ ਨੁਕਸਾਨ ਹੋਇਆ। ਉਸ ਨੇ ਆਪਣੀ ਵੱਡੀ ਚਿੰਤਾ ਜ਼ਾਹਰ ਕਰਦਿਆਂ ਕਿਹਾ ਕਿ ਆਉਣ ਵਾਲੀ 7 ਤਰੀਕ ਨੂੰ ਉਸ ਦੀ ਲੜਕੀ ਦਾ ਵਿਆਹ ਰੱਖਿਆ ਹੋਇਆ ਹੈ, ਜਿਸ ਦੇ ਵਿੱਚ ਘੱਟ ਤੋਂ ਘੱਟ 1 ਲੱਖ ਰੁਪਇਆ ਖਰਚਾ ਆਉਣ ਦਾ ਅਨੁਮਾਨ ਹੈ। ਉੱਥੇ ਹੀ ਉਹਨਾਂ ਦੱਸਿਆ ਕਿ ਆਪਣੀ ਧੀ ਦੇ ਵਿਆਹ ਦੇ ਲਈ ਉਹਨਾਂ ਦੇ ਕੋਲ ਇੱਕ ਵੀ ਪੈਸਾ ਨਹੀਂ। ਉਸ ਦੀ ਪਤਨੀ ਨੇ ਹੱਥ ਜੋੜ ਕੇ ਸਮਾਜ ਸੇਵੀ ਸੰਸਥਾਵਾਂ ਤੇ ਕਲਾਕਾਰਾਂ ਕੋਲੋਂ ਮਦਦ ਦੀ ਅਪੀਲ ਕੀਤੀ ਹੈ ਤੇ ਉੱਥੇ ਹੀ ਆਰਥਿਕ ਮਦਦ ਕੀਤੀ ਜਾਵੇ। ਉੱਥੇ ਹੀ ਉਹ ਆਪਣੀ ਧੀ ਦੇ ਹੱਥ ਪੀਲੇ ਕਰਕੇ ਆਪਣੇ ਮਾਪੇ ਹੋਣ ਦਾ ਫਰਜ਼ ਨਿਭਾ ਸਕਣ।
ਮੇਰਾ ਪਿੰਡ ਦੋਨਾ ਨਾਨਕਾ ਮਾਤਮ ਨਗਰ ਹੈ ਤੇ ਮੇਰਾ ਨਾਂ ਅਸ਼ੋਕ ਸਿੰਘ ਹੈ ਤੇ ਮੇਰੇ ਪਿਤਾ ਦਾ ਨਾਂ ਘੁੰਮਣ ਸਿੰਘ ਹੈ। ਤੇ ਹੜ੍ਹਾਂ ਦੇ ਕਾਰਨ ਨਾ ਤਾਂ ਕੋਈ ਅਫਸਰ ਇੱਥੇ ਆਪਣੇ ਘਰੇ ਆਇਆ, ਨਾ ਕੋਈ ਮੇਰੇ ਕੋਲ ਜ਼ਮੀਨ ਹੈ, ਨਾ ਕੋਈ ਡੱਟਾ ਹੈ। ਇੱਥੇ ਪਾਣੀ ਆਪਣੇ ਘਰੇ ਘੱਟੋ ਘੱਟ ਵੀ ਲੱਖ ਲੱਖ ਜਿੰਨਾ ਪਾਣੀ ਰਿਹਾ। ਤੇ ਭੈਣ ਭਾਈ ਵੀ ਮੌਕੇ ਦਾ ਤੇ ਮੈਨੂੰ ਛੱਡ ਗਏ ਨੇ। ਤੇ ਮੈਂ ਲੜਕੀ ਦਾ ਵਿਆਹ ਵੀ ਰੱਖਿਆ ਤੇ ਮੈਂ ਬਹੁਤ ਗਰੀਬ ਹੋਇਆ ਪਿਆ, ਕੋਈ ਇਮਦਾਦ ਨਹੀਂ ਮੇਰੀ ਕਰਦਾ ਪਿਆ। ਤੇ ਕਿਹਨੂੰ ਵੀ ਕਿਹਾ ਹੈ ਤੇ ਉਹ ਨਾ ਤਾਂ ਕੋਈ ਭੈਣ ਭਾਈ ਮੇਰਾ ਸਾਥ ਦਿੰਦਾ ਪਿਆ, ਨਾ ਕੋਈ ਮੇਰੀ ਇਮਦਾਦ ਕਰਦਾ ਪਿਆ। ਮੈਂ ਬੇਨਤੀ ਕਰਦਾ ਵੀ ਮੈਂ ਲੜਕੀ ਦਾ ਵਿਆਹ ਵੀ ਰਚਾਇਆ ਵਾ, ਵੀ ਮੈਂ ਕੋਈ ਵੀ ਵੱਧ ਤੋਂ ਵੱਧ ਮੇਰੀ ਕੋਈ ਮਦਦ ਕਰ ਸਕੇ, ਕੋਈ ਸਮਾਜ ਸੇਵਾ ਵਾਲੇ ਨੇ ਜਾਂ ਕੋਈ ਕਲਾਕਾਰ ਹੈ ਜਾਂ ਕੀਰਤਮਾਨ ਹੈ ਜਾਂ ਕੋਈ ਵੀ ਹੈ, ਮੇਰੀ ਮਦਦ ਕਰੇ, ਮੈਂ ਆਪਣੀ ਕੁੜੀ ਦਾ ਵਿਆਹ ਕਰ ਸਕਾਂ। ਉਹਦੇ ਕਾਰਨ ਮੈਂ ਆਪਣਾ ਕਾਰਡ ਪਾ ਰਿਹਾ ਤੇ ਮੈਂ ਆਪਣਾ ਜਿਹੜਾ ਅਕਾਊਂਟ ਨੰਬਰ ਪਾ ਰਿਹਾ ਤੇ ਜਿੰਨੇ ਵੀ ਕੋਈ ਭੈਣ ਭਾਈ ਮੇਰੀ ਮਦਦ ਕਰ ਸਕਦਾ ਹੈ, ਘੱਟੋ ਘੱਟ ਵੀ ਖਰਚਾ ਜ਼ਿਆਦਾ ਨਹੀਂ, ਥੋੜ੍ਹੇ ਤੋਂ ਥੋੜ੍ਹਾ ਵੀ ਕਰਾਂ ਤੇ ਲੱਖ ਰੁਪਈਆ ਖਰਚਾ ਹੋ ਜਾਵੇਗਾ। ਥੋੜ੍ਹੇ ਥੋੜ੍ਹੇ ਜੀ ਵੀ ਮੰਗਾਵਾਂ ਤਾਂ ਲੱਖ ਰੁਪਈਆ ਖਰਚਾ ਹੋ ਜਾਵੇਗਾ। ਅੱਜ ਮੇਰੇ ਕੋਲ ਤਾਂ 10,000 ਰੁਪਈਆ ਜੇਬ 'ਚ ਨਹੀਂ ਹੈਗਾ ਜਿਹੜਾ ਮੈਂ ਆਪਦੀ ਲੜਕੀ ਨੂੰ ਆਪਦੇ ਹੱਥੀਂ ਤੋਰ ਸਕਾਂ। ਤੇ ਇੰਨਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਮੈਂ ਕੋਈ ਮੇਰੀ ਇਮਦਾਦ ਕਰ ਸਕੇ ਕੋਈ ਭੈਣ ਭਾਈ ਮੇਰਾ, ਤੇ ਮੈਂ ਉਹਦਾ ਬਹੁਤ ਧੰਨਵਾਦ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਮੈਂ ਆਪਣੀ ਲੜਕੀ ਦਾ ਜਿਹੜਾ ਵੀ ਚੰਗਾ ਆਪਦਾ ਹੱਥ ਪੀਲੇ ਕਰ ਸਕਾਂ। ਹੜ੍ਹ ਦੇ ਦੌਰਾਨ ਆਪਣੇ ਘਰ ਦੇ ਵਿੱਚ ਮੇਰੀਆਂ ਮੱਝਾਂ ਜਿਹੜੀਆਂ ਨੇ ਪਾਣੀ 'ਚ ਬੱਝੀਆਂ ਰਹੀਆਂ ਨੇ। ਮੇਰੇ ਅੰਦਰ ਕਮਰਾ ਹੈ ਮੇਰਾ ਜੀ, ਇਹਦੇ 'ਚ ਪਾਣੀ ਘੱਟੋ ਘੱਟ ਵੀ ਲੱਖ ਲੱਖ ਜਿੰਨਾ ਖਲਾ ਰਿਹਾ ਜੀ। ਕੋਈ ਮੇਰੇ ਘਰੇ ਨਹੀਂ ਆਇਆ, ਨਾ ਕੋਈ ਲੀਡਰ ਆਇਆ, ਨਾ ਕੋਈ ਮੁਖੀ ਬੰਦਾ ਆਇਆ, ਨਾ ਕਿਸੇ ਨੇ ਮੇਰੀ ਇਮਦਾਦ ਕੀਤੀ ਆ ਕੇ ਵੀ ਤੂੰ ਕਿੰਨਾ ਕੁ ਗਰੀਬ ਹੈ ਜਾਂ ਕਿਵੇਂ ਵੀ ਹੈ, ਕਿਸੇ ਤਰ੍ਹਾਂ ਕੋਈ ਮੇਰੇ ਕੋਲ ਪਹੁੰਚਿਆ ਹੀ ਨਹੀਂ ਜੀ। ਇੱਕ ਮਕਾਨ ਲੋਕਾਂ ਦੇ ਲਕੀਤੇ ਨੇ ਜੀ, ਉਹਦੇ 'ਚ ਕੋਈ ਮੇਰਾ ਨਾਂ ਨਹੀਂ, ਕੋਈ ਕੁਛ ਨਹੀਂ। ਮੈਂ ਇੰਨੇ ਹੀ ਪਿੰਡ ਤੋਂ ਬਾਹਰ ਹੋ ਗਿਆ ਜਿਹੜਾ ਕੋਈ ਮੇਰਾ ਨਾਂ ਪਤਾ ਹੀ ਨਹੀਂ ਆਉਂਦਾ ਪਿਆ ਵਿੱਚ ਕਿ ਮੈਂ ਇੰਨਾ ਹੀ ਮੈਂ ਲੋਕ ਤੋਂ ਮੈਂ ਮਤਲਬ ਗਿਰਿਆ ਹੋਇਆ ਇਨਸਾਨ ਹਾਂ ਕਿ ਮੈਨੂੰ ਕੋਈ ਜਾਣਦਾ ਹੀ ਨਹੀਂ। ਮੈਨੂੰ ਨਾ ਕੋਈ ਡੀਸੀ, ਨਾ ਕੋਈ ਐਮਐਲਏ ਸਾਹਿਬ, ਨਾ ਕੋਈ ਮੇਰੇ ਸਰਪੰਚ ਸੁਣਦਾ, ਨਾ ਕੋਈ ਮੇਰੇ ਆਪਦੇ ਭੈਣ ਭਾਈ ਸੁਣਦੇ ਪਏ। ਆਹ ਮੇਰੇ ਘਰ ਦਾ ਪਰਿਵਾਰ ਨਾਲ ਬੈਠਾ ਹੈ, ਬੇਸ਼ੱਕ ਤੁਸੀਂ ਪੁੱਛ ਸਕਦੇ ਹੋ, ਜਾਂ ਮੇਰੇ ਆਂਢ ਗੁਆਂਢ ਕੋਈ ਮੇਰੇ ਸੱਜਣ ਬੇਲੀ ਜਾਂ ਸੱਜਣ ਭਰਾ ਮੇਰੇ ਬੈਠੇ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਵੀ ਇਹ ਕਿੰਨਾ ਕੁ ਸਰਮਾਏਦਾਰ ਹੈ ਜਾਂ ਮਤਲਬ ਕਿੰਨੀ ਕੁ ਮੇਰੀ ਪੈਲੀ, ਮੇਰੀ ਇਸ ਟਾਈਮ ਪੈਲੀ ਵੀ ਮੈਂ ਠੇਕੇ ਤੇ ਲੈ ਤੇ ਮੱਝਾਂ ਵਾਸਤੇ ਪੱਠੇ ਵੀ ਮੰਨ ਲਾ ਠੇਕੇ ਤੇ ਲੈ ਤੇ ਬੀਜਣੀ, ਉਹ ਵੀ ਨਹੀਂ ਮੈਨੂੰ ਮਿਲਦੀ, ਠੇਕੇ ਤੇ ਵੀ ਮੈਨੂੰ ਪੈਲੀ ਨਹੀਂ ਮਿਲਦੀ। ਹੋ ਸਕੇ ਵੀਰ ਮੇਰੇ ਤੇ ਜਿੰਨਾ ਤੂੰ ਫਰਜ਼ ਅਦਾ ਕਰਨਾ ਹੋਵੇ, ਮੰਨ ਲਾ ਮੇਰਾ ਕੋਈ ਇਮਦਾਦੀ ਹਮਦਰਦੀ ਹੋਵੇ ਤੇ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਫਿਰ ਔਖਾ ਹੀ ਹੈ ਬਹੁਤ ਜੀ, ਮੁੜ ਇਸ ਤਰ੍ਹਾਂ ਹੀ ਹੈ, ਫਿਰ ਲਾਵਾਂ ਫੇਰੇ ਵਾਲੀ ਗੱਲ ਹੀ ਹੈ, ਲਾਵਾਂ ਫੇਰੇ ਕਰਾ ਕੇ ਤੋਰ ਦਿਆਂਗਾ ਲੜਕੀ। ਤੇ ਕੁਛ ਵੀ ਖਰਚਾ ਪਾਣੀ ਮੇਰੇ ਕੋਲ ਇਸ ਟਾਈਮ ਨਹੀਂ ਹੈ। ਜਿਹੜੇ ਕੋਈ ਸਮਾਜ ਸੇਵਾ ਕਰਨ ਵਾਲੇ ਸੀਗੇ, ਮੈਂ ਉਹਨਾਂ ਨੂੰ ਪੁੱਛਿਆ ਸੀਗਾ, ਇੱਕ ਦੋ ਨੂੰ ਵੀ ਜੋਤੀ ਫੰਡ ਵਾਲੇ ਜਿਹੜੇ ਸੀਗੇ, ਉਹਨਾਂ ਨੇ ਕਿਹਾ ਸੀ ਵੀ ਅਜੇ ਤੱਕ ਸਾਡੇ ਕੋਈ ਕੰਡੀਸ਼ਨ ਨਹੀਂ ਹੈਗੀ ਵਿਆਹ ਕਰਨ ਦੀ। ਫਿਰ ਇੱਕ ਲਾਧੂਕਾ ਇੱਕ ਸਮਾਜ ਸੇਵਾ ਵਾਲੇ ਹੈਗੇ ਨੇ, ਉਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਵੀ ਸਰਪੰਚ ਦਾ ਫੋਨ ਕਰਾ ਦੇ, ਕਾਰਡ ਉਹਨਾਂ ਨੂੰ ਵੀ ਦਿੱਤਾ ਸੀਗਾ। ਤੇ ਸਰਪੰਚ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ, ਅਸੀਂ ਕਾਰਡ ਕਿਹਦੇ ਤਰ੍ਹਾਂ ਪਾਉਂਦੇ। ਫਿਰ ਅੱਜ ਇਹ ਵੀਡੀਓ ਬਣਾਉਂਦੇ ਪਏ, ਇਸ ਕਾਰਨ ਕਾਰਡ ਪਾਉਂਦੇ ਪਏ, ਆਪਦਾ ਅਕਾਊਂਟ ਨੰਬਰ ਪਾਉਂਦੇ ਪਏ, ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਅਸੀਂ ਕੁੜੀ ਦੇ ਹੱਥ ਪੀਲੇ ਕਰ।
ਜਿਵੇਂ ਆਂਵਲਾ ਸਾਹਿਬ, ਉਹਨਾਂ ਵੀ ਐਲਾਨ ਕੀਤਾ ਸੀ ਕਿ ਬੱਚਿਆਂ ਦੇ ਵਿਆਹ ਕਰਵਾਵਾਂਗੇ।
ਉਹਨਾਂ ਨੇ ਜੀ, ਅਸੀਂ ਉਹਨਾਂ ਕੋਲ ਪਹੁੰਚੇ ਸੀ, ਉਹ ਕਹਿੰਦੇ ਸੀਗੇ ਵੀ ਇਸ ਤਰ੍ਹਾਂ ਸਾਡੇ ਵਿਆਹ ਪੂਰੇ ਹੋ ਗਏ ਨੇ ਤੇ ਅਸੀਂ ਵੀ ਹੁਣ ਵਿਆਹ ਦੁਬਾਰਾ ਨਹੀਂ ਲਿਖ ਸਕਦੇ, ਤੇ ਅਸੀਂ ਜਿਹੜੇ ਕਰਨੇ ਸਨ ਵਿਆਹ, ਉਹ ਪੂਰੇ ਹੋ ਗਏ ਨੇ। ਅਗਾਂਹ ਕੋਈ ਤੁਹਾਨੂੰ ਤਰੀਕ ਦੱਸਾਂਗੇ। ਸਾਡੀ ਤਰੀਕ 7 ਤਰੀਕ ਹੈ ਤੇ ਬਹੁਤ ਦਿਨ ਨੇੜੇ ਆ ਗਏ ਨੇ, ਔਖਾ ਟਾਈਮ ਬਹੁਤ ਜ਼ਿਆਦਾ। ਹੋ ਸਕਦਾ ਹੈ ਕੋਈ ਭਰਾ ਜੀ ਵੀ, ਵਾਰ-ਵਾਰ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਤੇ ਵੱਧ ਤੋਂ ਵੱਧ ਮੇਰੀ ਕੋਈ ਸੇਵਾ ਕਰੇ, ਮੈਂ ਕੁੜੀ ਦੇ ਹੱਥ ਪੀਲੇ ਕਰ ਸਕਾਂ। ਆਹ 7 ਤਰੀਕ ਮੇਰੀ ਲੜਕੀ ਦਾ ਵਿਆਹ ਹੈ ਜੀ, ਤੇ ਮਹੀਨਾ ਦੇਸੀ ਬਣਦਾ 22 ਤੇ 7 ਤਰੀਕ ਬਣਦੀ ਹੈ। ਬਹੁਤ 7 ਕੁ ਦਿਨ ਰਹਿ ਗਏ ਨੇ ਤੇ ਬਹੁਤ ਔਖਾ ਟਾਈਮ ਹੈ। ਮੈਂ ਹੁਣ ਹੋਰ ਕੀ ਦੱਸਾਂ ਕਿ ਮੇਰੇ ਤੇ ਇੰਨਾ ਕੁ ਵਕਤ ਮਾੜਾ ਹੈਗਾ ਵੀ ਮੈਂ ਵਿਆਹ ਵੀ ਅੱਜ ਨਹੀਂ ਕਰ ਸਕਦਾ। ਠੀਕ ਹੈ ਜੀ। ਤੇ ਜਿੰਨੇ ਵੀ ਭਰਾ ਮੇਰੇ ਕੋਲ ਜੋ ਆਪਦੀ ਬੇਟੀ ਸਮਝਦਾ, ਉਹ ਵੱਧ ਤੋਂ ਵੱਧ ਮੇਰੀ ਮਦਦ ਕਰ ਦੇਣ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਾਂਗਾ। ਇੱਕ ਮੈਂ ਅਕਾਊਂਟ ਨੰਬਰ ਬੋਲਣ ਲੱਗਿਆ, ਉਹ ਆਦਾ ਮੇਰੇ ਅਕਾਊਂਟ ਨੰਬਰ ਦੇ ਵਿੱਚ ਕੋਈ ਸਹਾਇਤਾ ਵਾਲਾ ਬੇਲੀ ਹੋਵੇ ਜਾਂ ਭਰਾ ਕੋਈ ਵੀ, ਉਹ ਮੇਰੀ ਸਹਾਇਤਾ ਕਰ ਸਕਦਾ ਹੈ। ਬੈਂਕ ਹੈ ਜੀ ਮੇਰਾ ਬੈਂਕ ਆਫ ਇੰਡੀਆ, ਖਾਤਾ ਹੈ ਜੀ ਮੇਰਾ 65 681 10 10 11 00, ਫਿਰ 11, ਫਿਰ 551। 65 681 10 11 00, ਫਿਰ 11, ਫਿਰ 551।
ਬੈਂਕ ਕਿਹੜਾ?
ਬੈਂਕ ਆਫ ਇੰਡੀਆ ਜੀ।
ਤੇ ਮੋਬਾਈਲ ਨੰਬਰ ਕਿਆ ਹੈ?
ਮੋਬਾਈਲ ਨੰਬਰ ਮੇਰਾ 9465563197।
ਨਾਮ?
ਨਾਮ ਮੇਰਾ ਅਸ਼ੋਕ, ਪਿੰਡ ਦੋਨੇ ਨਾਨਕ ਦਾ ਰਹਿਣ ਵਾਲਾ। ਡੈਡੀ ਮੇਰੇ ਦਾ ਨਾਮ ਫੁੰਮਣ ਸਿੰਘ। ਇੰਨੇ ਕਹਿੰਦੇ ਵੇ ਮੈਂ ਇੰਨੀ ਬੇਨਤੀਆਂ ਕਰਦਾ ਵਾ, ਹਰੇਕ ਬੰਦੇ ਦੀ ਮੇਰੇ ਕੋਲ ਗਲਤੀ ਹੋ ਗਈ ਹੋਣੀ। ਮੈਂ ਇੰਨੀ ਗੱਲ ਕਰਦਾ ਵਾ, ਮੈਂ ਆਗਿਆ ਲੈਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੀ ਸੇਵਾ ਵੱਧ ਤੋਂ ਵੱਧ ਕੀਤੀ ਜਾਵੇ।
ਨਾ ਕੋਈ ਸਾਡੀ ਪੈਲੀ।
ਨਾ ਕੋਈ ਸਾਡੀ ਪੈਲੀ ਹੈ। ਮੈਂ ਸਕੂਲ ਵਿੱਚ ਖਾਣਾ ਬਣਾਈਦਾ ਤੇ ਕੋਈ ਸਾਡੀ ਮਦਦ ਨਹੀਂ ਕਰਦਾ। ਲੱਖ ਰੁਪਈਆ ਖਰਚਾ ਆ ਸਕਦਾ।
ਘੱਟ ਤੋਂ ਘੱਟ।
ਘੱਟ ਤੋਂ ਘੱਟ। ਨਹੀਂ ਹੈਗਾ ਕੁਝ, ਕੋਈ ਕਿਸੇ ਨੇ ਸੁਣੀ ਨਹੀਂ। ਕਹਿੰਦੇ ਕਰਾਂਗੇ ਤੇ ਹੁਣ ਟਾਈਮ ਸਾਡਾ ਬਾਅਦ ਹੁਣ ਟਾਈਮ ਥੋੜ੍ਹਾ ਸਾਡੇ ਕੋਲ, 7 ਤਰੀਕ ਨੂੰ।
ਟਾਈਮ ਥੋੜ੍ਹਾ।
ਵੱਧ ਤੋਂ ਵੱਧ ਵੀ ਕੋਈ ਸਹਾਇਤਾ ਕਰ ਦੇਵੇ ਭੈਣ ਭਰਾ
ਬੇਟੀ ਸਮਝ ਕੇ, ਬੇਟੀ ਸਮਝ ਕੇ।
ਬੇਟੀ ਸਮਝਣ ਕਰ ਦੇਣ ਤਾਂ ਵਧੀਆ ਹੈ, ਸ਼ੁਕਰ।
ਕਿੰਨੇ ਤਰੀਕ ਦਾ ਵਿਆਹ ਰੱਖਿਆ? ਕਿੰਨੇ ਦਿਨ ਦਾ?
ਮੰਨ ਲਓ ਤਕਰੀਬਨ 7 ਦਿਨ ਹੈ।
7 ਤਰੀਕ ਦਾ ਵਿਆਹ।
22 ਮਹੀਨਾ ਬਣਦਾ ਆਪਣੇ।
ਮਤਲਬ ਬਹੁਤ ਹੀ ਥੋੜ੍ਹੇ ਦਿਨ ਰਹਿ ਗਏ।
ਥੋੜ੍ਹੇ ਦਿਨ ਰਹਿ
ਗਏ।
ਅਸੀਂ ਆਹ ਹੁਣ ਮਿੱਟੀ ਨਾਲ ਕੰਧਾਂ ਦੀ ਬਣਾ ਰਹੇ। ਪਾਣੀ ਸਾਡੇ ਘਰੇ ਬਹੁਤ ਰਿਹਾ, ਪਲੱਛਾਂ ਵਿੱਚ ਬਹੁਤ ਪਾਣੀ ਰਿਹਾ। ਅਸੀਂ ਕਿਸੇ ਦੇ ਗੁਆਂਢੀਆਂ ਘਰੇ ਜਾਂਦੇ ਰਹੇ ਪਾਣੀ 'ਚ।